ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡ ਮੁਹਾਰ ਜਮਸ਼ੇਰ ਦਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦੌਰਾ ਕੀਤਾ। ਇਹ ਪਿੰਡ ਕੰਡਿਆਲੀ ਤਾਰ ਦੇ ਪਾਰ ਸਥਿਤ ਹੈ ਅਤੇ ਤਿੰਨ ਪਾਸਿਆਂ ਤੋਂ ਪਾਕਿਸਤਾਨ ਨਾਲ ਘਿਰਿਆ ਹੋਇਆ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪੱਤਨ ਪੋਸਟ ਤੋਂ ਪਿੰਡ ਤੱਕ ਟਰੈਕਟਰ ਟਰਾਲੀ ਤੇ ਸਵਾਰ ਹੋ ਕੇ ਗਏ ਅਤੇ ਪਿੰਡ ਦੇ ਆਖਰੀ ਘਰ ਤੱਕ ਪਹੁੰਚ ਕੇ ਉਹਨਾਂ ਨੇ ਲੋਕਾਂ ਦਾ ਹਾਲ ਜਾਣਿਆ। ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਪਿੰਡ ਚਾਰੇ ਪਾਸੇ ਤੋਂ ਭਾਵੇਂ ਪਾਣੀ ਨਾਲ ਘਿਰਿਆ ਹੋਇਆ ਹੈ, ਪਰ ਪਿੰਡ ਦੇ ਅੰਦਰ ਪਾਣੀ ਨਹੀਂ ਹੈ। ਉਹਨਾਂ ਨੇ ਇਸ ਮੌਕੇ ਪਿੰਡ ਵਾਸੀਆਂ ਦੀ ਮੰਗ ਅਨੁਸਾਰ ਹਰੇ ਚਾਰੇ ਦੇ ਨਾਲ-ਨਾਲ ਕੈਟਲ ਫੀਡ ਭੇਜਣ ਦਾ ਵੀ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜ਼ਰੂਰਤ ਅਨੁਸਾਰ ਲੋਕਾਂ ਨੂੰ ਰਾਸ਼ਨ ਕਿੱਟਾਂ ਵੀ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਤੋਂ ਬਿਨਾਂ ਉਹਨਾਂ ਕਿਹਾ ਕਿ ਪਿੰਡ ਵਿੱਚ ਪਾਣੀ ਲਈ ਆਰਓ ਸਿਸਟਮ ਚਾਲੂ ਹਾਲਤ ਵਿੱਚ ਹੈ, ਪਰ ਇਹ ਯਕੀਨੀ ਬਣਾਇਆ ਜਾਵੇਗਾ ਕਿ ਹਰ ਪਿੰਡ ਵਿੱਚ ਪੀਣ ਦਾ ਸਾਫ਼ ਪਾਣੀ ਉਪਲਬਧ ਹੋਵੇ।
ਪਾਣੀ ਇੱਥੋਂ ਦੂਰ ਤੱਕ ਨਜ਼ਰ ਆ ਰਿਹਾ ਔਰ ਇਹ ਥੋੜ੍ਹਾ ਜਿਹਾ ਪਾਣੀ ਅੱਜ ਵਧਿਆ ਹੈਗਾ, ਲੇਕਿਨ ਸਾਰੀ ਸਹੂਲਤ ਜਿਹੜੀ ਹੈਗੀ ਆ, ਮੈਂ ਆਪ ਉੱਥੇ ਪਿੰਡ ਵਿੱਚ ਮੈਂ ਮੋਟਰ ਬੋਟ ਤੇ ਜਾਵਾਂਗਾ ਬੀਐਸਐਫ ਦੀ ਤੇ ਉੱਥੇ ਦੇਖ ਕੇ ਆਵਾਂਗਾ। ਸੋ ਜੋ ਲੋਕਾਂ ਨੇ, ਜੋ ਸਰਪੰਚ ਸਾਹਿਬ ਨੇ ਮੁਹਾਰ ਜਮਸ਼ੇਰ ਦੇ ਔਰ ਬਾਕੀ ਜਿਹੜੇ ਲੋਕਾਂ ਨੇ ਮੈਨੂੰ ਦੱਸਿਆ ਹੈਗਾ, ਇਹਨਾਂ ਨੂੰ ਜਿਹੜਾ ਮਵੇਸ਼ੀਆਂ ਵਾਸਤੇ ਫੀਡ ਚਾਹੀਦੀ ਸੀ ਔਰ ਜਿਹੜਾ ਉਹਨਾਂ ਵਾਸਤੇ ਪਾਣੀ ਦੀ ਦਿੱਕਤ ਸੀ, ਉਹ ਅਸੀਂ ਟੈਂਕਰ ਅਰੇਂਜ ਕਰਤੇ ਆ ਔਰ ਫੀਡ ਵੀ ਇਹਨਾਂ ਦੀ ਅੱਜ ਸ਼ਾਮ ਤੱਕ ਪਹੁੰਚ ਜਾਏਗੀ, ਤਾਂ ਕਿ ਇਹਨਾਂ ਕੋਲ ਤੂੜੀ ਹੈਗੀ ਆ, ਲੇਕਿਨ ਹਰੇ ਚਾਰਾ ਤਰ੍ਹਾਂ ਦੇ ਰਹੇ ਸੀ, ਉਹਦੀ ਦਿੱਕਤ ਆ ਰਹੀ ਆ ਹੁਣ, ਤੇ ਇਹ ਵੀ ਅਸੀਂ ਇਹਨਾਂ ਨੂੰ ਸਪਲਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਟਰੈਕਟਰ ਦੇ ਉੱਤੇ ਲੋਕ ਜਿਹੜੇ ਹੈਗੇ ਆ ਇਹ ਆਉਣ ਜਾਣ ਕਰਦੇ ਆ, ਹੋਰ ਕੋਈ ਅੱਗੇ ਪੋਸੀਬਲ ਨਹੀਂ ਹੈ। ਬਟ ਜਿਹੜੀ ਅੱਗੇ ਜਿਹੜਾ ਅਸਲੀ ਪਿੰਡ ਆ ਜਿਹੜਾ ਉਹ ਦੂਰ ਨਜ਼ਰ ਆ ਰਿਹਾ, ਉੱਥੇ ਤੱਕ ਪਾਣੀ ਦਾ ਲੈਵਲ ਜ਼ਿਆਦਾ ਹੋ ਗਿਆ ਵਾ, ਉੱਥੇ ਟਰੈਕਟਰ ਨਹੀਂ ਜਾ ਰਿਹਾ ਸੀ। ਤੇ ਉਹਦੇ ਵਾਸਤੇ ਅਸੀਂ ਇਹਨਾਂ ਨੂੰ ਜੋ ਇਹਨਾਂ ਦੀ ਰਿਕੁਆਇਰਮੈਂਟ ਸੀ ਵੀ ਇਹਨਾਂ ਨੂੰ ਅਸੀਂ ਬੋਟ ਵੀ ਅਵੇਲੇਬਲ ਕਰਾਤੀ ਆ ਕਿ ਉਹ ਜਿਹੜੀ ਬੋਟ ਹੈ ਇਹਨਾਂ ਕੋਲ ਉਹ ਸਵੇਰ ਤੋਂ ਰਾਤ ਤੱਕ ਜਿਹੜੀ ਅਵੇਲੇਬਲ ਰਹੇਗੀ। ਕੋਈ ਜਿਹੜੀ ਮੈਡੀਕਲ ਐਮਰਜੈਂਸੀ ਹੈ, ਜਿਹੜੀ ਆ ਕੋਈ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਆਪਾਂ ਪਿੱਛੇ ਸ਼ਿਫਟ ਕਰ ਰਹੇ ਹਾਂ, ਉਹ ਉਹਨਾਂ ਨੂੰ ਅਸੀਂ ਸਾਰੀ ਸਹੂਲਤ ਦੇ ਰਹੇ ਹਾਂ। ਤੇ ਇਹ ਜਿਹੜਾ ਲਾਸਟ ਪਿੰਡ ਆ ਸਾਡਾ ਜਿਹੜਾ ਮੁਹਾਰ ਜਮਸ਼ੇਰ, ਉਸ ਤੋਂ ਅੱਗੇ ਸਾਰੇ ਤਿੰਨੋਂ ਪਾਸੇ ਪਾਕਿਸਤਾਨ ਹੈ, ਤੇ ਉੱਥੇ ਤੱਕ ਜਿਹੜੀ ਸਾਰੀ ਡਾਕਟਰੀ ਸਹਾਇਤਾ ਵੀ, ਪੀਣ ਵਾਲਾ ਪਾਣੀ ਵੀ, ਮਵੇਸ਼ੀਆਂ ਵਾਸਤੇ ਖੁਰਾਕ ਵੀ, ਔਰ ਜੋ ਜੋ ਵੀ ਉਹਨਾਂ ਨੂੰ ਜ਼ਰੂਰਤ ਹੈ ਸਾਰਾ ਉਹ ਅਸੀਂ ਸਾਰੀ ਪ੍ਰੋਵਾਈਡ ਕਰਦੇ ਹਾਂ।
ਇਸੇ ਅਧੀਨ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਡਾਕਟਰ ਬਲਬੀਰ ਸਿੰਘ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ
ਹਲਕੇ ਦੇ ਵਿੱਚ ਤਕਰੀਬਨ ਬਾਰਾਂ ਤੇਰਾਂ ਪਿੰਡ ਜੋ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਵੱਖ-ਵੱਖ ਮਹਿਕਮਿਆਂ ਦੇ ਸਾਡੇ ਮਿਨਿਸਟਰ ਸਾਹਿਬਾਨ ਨੇ ਉਹਨਾਂ ਦੀ ਡਿਊਟੀਆਂ ਲਗਾਈਆਂ ਸਾਡੇ ਇਸ ਹਲਕਾ ਫਾਜ਼ਿਲਕਾ ਦੇ ਪਿੰਡਾਂ ਵਿੱਚ। ਅੱਜ ਵੀ ਸਾਡੇ ਫਾਜ਼ਿਲਕਾ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਆਏ ਨੇ ਔਰ ਅਸੀਂ ਪਿੰਡਾਂ ਦਾ ਜਾਇਜ਼ਾ ਲੈ ਰਹੇ ਹਾਂ। ਜੋ ਜੋ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਉਸ ਮੁਸ਼ਕਲ ਦਾ ਜਿਹੜਾ ਅਸੀਂ ਹੱਲ ਕਰ ਰਹੇ ਹਾਂ। ਜੋ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਉਸ ਜ਼ਰੂਰਤ ਨੂੰ ਪੂਰਾ ਕਰ ਰਹੇ ਹਾਂ। ਅੱਜ ਵੀ ਜਿਹੜਾ ਜੋ ਲੋਕਾਂ ਨੇ ਇੱਥੇ ਡਿਮਾਂਡ ਕੀਤੀ ਹੈ ਫੀਡ ਦੀ ਉਹ ਮੁਹੱਈਆ ਕਰਵਾ ਰਹੇ ਹਾਂ, ਪੀਣ ਵਾਲਾ ਪਾਣੀ ਹੈ ਉਹ ਮੁਹੱਈਆ ਕਰਵਾ ਰਹੇ ਹਾਂ, ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਲੋਕਾਂ ਨੇ ਦੱਸੀ, ਉਹ ਸਾਰੀ ਜ਼ਰੂਰਤ ਅਸੀਂ ਲੋਕਾਂ ਦੀ ਪੂਰੀ ਕਰ ਰਹੇ ਹਾਂ। ਔਰ ਮੈਂ ਧੰਨਵਾਦ ਕਰਦਾ ਸਾਡੇ ਸਿਹਤ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਸਾਰੇ ਡਾਕਟਰਸ ਦੀ ਟੀਮ ਇਹਨਾਂ ਪਿੰਡਾਂ ਦੇ ਵਿੱਚ ਲਗਾਈਆਂ ਹੋਈਆਂ ਨੇ। ਸਾਡੇ ਵੈਟਰਨਰੀ ਡਾਕਟਰਸ ਨੇ, ਉਹ ਵੀ ਲੱਗੇ ਹੋਏ ਹੈ। ਸਾਰਾ ਸਾਡਾ ਪ੍ਰਸ਼ਾਸਨ, ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰੇ ਅਫਸਰ ਸਾਹਿਬਾਨ ਲੋਕਾਂ ਨੂੰ ਇਸ ਮੁਸ਼ਕਲ ਦੇ ਵਿੱਚੋਂ ਕੱਢਣ ਦੇ ਵਿੱਚ ਲੱਗੇ ਹੋਏ। ਅਸੀਂ ਸਾਰੇ ਰਲ ਮਿਲ ਕੇ, ਸਾਡੇ ਲੋਕ, ਅਸੀਂ ਸਾਰੇ ਰਲ ਮਿਲ ਕੇ ਇਸ ਮੁਸ਼ਕਲ ਦਾ ਇਕੱਠੇ ਹੋ ਕੇ ਸਾਹਮਣਾ ਕਰ ਰਹੇ ਹਾਂ। ਔਰ ਇਹ ਜਿਹੜਾ ਥੋੜ੍ਹੇ ਦਿਨਾਂ 'ਚ ਪਾਣੀ ਨਿਕਲ ਜਾਏਗਾ ਤੇ ਸਾਰੀ ਲੋਕਾਂ ਦੀ ਫਿਰ ਜਿਹੜੀ ਜ਼ਿੰਦਗੀ ਹੈ ਫਿਰ ਨੋਰਮਲ ਵਾਂਗ ਚੱਲੇਗੀ। ਔਰ ਮੈਂ ਵਿਸ਼ਵਾਸ ਦਿਵਾਉਣਾ ਸਾਰੇ ਲੋਕਾਂ ਨੂੰ, ਜਦੋਂ ਤੱਕ ਇਹ ਮੁਸ਼ਕਲ ਆਈ ਹੈ, ਚੌਵੀ ਘੰਟੇ ਅਸੀਂ ਲੋਕਾਂ ਦੇ ਨਾਲ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, ਪੰਜਾਬੀ ਜਾਗਰਣ।